ਫਿਰੋਜ਼ਪੁਰ ਦੀ ਹੀਰਾ ਮੰਡੀ ਵਿੱਚ ਕਿੰਨਰਾਂ ਦੇ ਦੋ ਗੁੱਟ ਭਿੜਨ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਹੀਰਾ ਮੰਡੀ ਵਿੱਚ ਇੱਕ ਵਿਆਹ ਸਮਾਗਮ ਸੀਗਾ, ਤਾਂ ਉੱਥੇ ਦੋਨੇ ਧਿਰਾਂ ਵਧਾਈ ਲੈਣ ਪਹੁੰਚੀਆਂ ਸਨ, ਤਾਂ ਦੋਨਾਂ ਦਾ ਆਪਸੀ ਝਗੜਾ ਹੋ ਗਿਆ। ਝਗੜਾ ਇੰਨਾ ਕੁ ਵੱਧ ਗਿਆ ਕਿ ਇੱਕ ਦੂਸਰੇ ਦੇ ਗੰਭੀਰ ਸੱਟਾਂ ਜਿਹੜੀਆਂ ਉਹ ਲਗਾ ਦਿੱਤੀਆਂ। ਤਾਂ ਮੌਕੇ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡੰਡਿਆਂ ਦਾ ਮੀਂਹ ਜਿਹੜਾ ਉਹ ਵਰਾਇਆ ਜਾ ਰਿਹਾ ਇੱਕ ਦੂਸਰੇ ਤੇ। ਇਹ ਦੋਨੇ ਧਿਰਾਂ ਵਧਾਈ ਲੈਣ ਲਈ ਪਹੁੰਚੀਆਂ ਸਨ, ਤਾਂ ਦੋਨਾਂ ਧਿਰਾਂ ਦਾ ਉੱਥੇ ਝਗੜਾ ਹੋ ਗਿਆ। ਤਾਂ ਝਗੜਾ ਇੰਨਾ ਹੋ ਗਿਆ ਕਿ ਇੱਕ ਦੂਸਰੇ ਨੂੰ ਗੰਭੀਰ ਜ਼ਖਮੀ ਜਿਹੜਾ ਉਹ ਕਰ ਦਿੱਤਾ। ਤਾਂ ਦੋਨਾਂ ਧਿਰਾਂ ਵੱਲੋਂ ਇੱਕ ਦੂਸਰੇ ਤੇ ਗੰਭੀਰ ਆਰੋਪ ਜਿਹੜੇ ਆ ਉਹ ਲਗਾਏ ਜਾ ਰਹੇ ਆ। ਤਾਂ ਇੱਕ ਧਿਰ ਅ, ਸਿਵਲ ਹਸਪਤਾਲ ਵਿੱਚ ਦਾਖਲ ਹੈ, ਜਿਨ੍ਹਾਂ ਦਾ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਦੂਸਰੀ ਧਿਰ ਦਾ ਵੀ ਧਿਰ ਵੱਲੋਂ ਵੀ ਵੱਡੇ ਆਰੋਪ ਜਿਹੜੇ ਆ ਉਹ ਲਗਾਏ ਜਾ ਰਹੇ ਆ। ਤਾਂ ਕੀ ਕੁਝ ਕਹਿਣਾ ਹੈ ਦੋਨੇ ਧਿਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਮੇਰਾ ਨਾਮ ਹੈ ਜੀ ਵਿਸ਼ਾਖਾ ਮਹੰਤ, ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਦਰਅਸਲ ਕੀ ਮਾਮਲਾ ਇਹ ਹੈ, ਅਸੀਂ ਵਧਾਈ ਲੈਣ ਗਏ ਸੀਗੇ ਹੀਰਾ ਮੰਡੀ ਦੇ ਵਿੱਚ। ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ, ਜੋ ਇਹਨਾਂ ਦਾ ਗਰੁੱਪ ਬਣਿਆ ਹੋਇਆ, ਪਹਿਲਾਂ ਵੀ ਸਾਡੇ ਨਾਲ ਧੱਕਾਸ਼ਾਹੀ ਕਰਦੇ ਰਹੇ। ਪਹਿਲਾਂ ਸ਼ੁਰੂ ਤੋਂ ਹੀ ਇਹ ਸਾਨੂੰ ਵਧਾਈਆਂ ਮੰਗਣ ਨਹੀਂ ਦਿੰਦੇ, ਸਾਡੇ ਨਾਲ ਹਰ ਵਾਰੀ ਧੱਕਾ ਕਰਦੇ ਨੇ, ਸਾਨੂੰ ਮਾਰਿਆ ਕੁੱਟਿਆ ਜਾਂਦਾ। ਇਸ ਵਾਰ ਵੀ ਇਹਨਾਂ ਨੇ ਇੱਦਾਂ ਹੀ ਕੀਤਾ ਹੈ, ਸਾਡੇ ਨਾਲ ਮਾਰ ਕੁੱਟ ਕੀਤੀ ਹੈ, ਬੁਰੇ ਤਰੀਕੇ ਨਾਲ ਸਾਡੇ ਨਾਲਦਿਆਂ ਨੂੰ ਜ਼ਖਮੀ ਕੀਤਾ ਆ। ਜਜਮਾਨਾਂ ਨਾਲ ਵੀ ਇਹਨਾਂ ਨੇ, ਉਹਨਾਂ ਨਾਲ ਵੀ ਬਹੁਤ ਬਦਤਮੀਜ਼ੀ ਨਾਲ ਇਹ ਬਿਹੇਵ ਕੀਤਾ ਇਹਨਾਂ ਨੇ, ਸਾਡੇ ਨਾਲ ਧੱਕਾ ਕਰਦੇ। ਸਾਡੀ ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਕਰਦੇ ਰਹਿਣਗੇ, ਗੁੰਡਾਗਰਦੀ ਇਹਨਾਂ ਦੀ ਚੱਲਦੀ ਰਹੇਗੀ ਤਾਂ ਕਿੰਨਰ ਸਮਾਜ ਦਾ ਵੀ ਭਲਾ ਨਹੀਂ ਹੋ ਸਕਦਾ। ਇਹਨਾਂ ਨੇ ਸਾਡੇ ਸਾਰਿਆਂ ਦੇ ਬਹੁਤ ਦੁਖੀ ਸਾਨੂੰ ਕਰ ਰੱਖਿਆ, ਸਾਨੂੰ ਇਨਸਾਫ ਚਾਹੀਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਇਹੀ ਹੋਵੇਗਾ ਤੇ ਕੀ ਕੀਤਾ ਜਾਵੇਗਾ? ਸਾਨੂੰ ਸਿਰਫ ਇਨਸਾਫ ਚਾਹੀਦਾ ਆ, ਸ- ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ।
ਦੀ ਰਹਿਣ ਵਾਲੀ ਹਾਂ, ਆਪਣਾ ਬਾਬੇ ਗੁੱਡੀ ਦਾ ਪਰਿਵਾਰ, ਬਾਬੇ ਗੁੱਡੀ ਦਾ ਚੇਲਾ ਮੈਂ। ਤੇ ਆਪਣਾ ਅਸੀਂ ਵਧਾਈ ਵਾਲੇ ਘਰੇ ਵਿਆਹ ਹੋਇਆ ਸੀ ਹੀਰਾ ਮੰਡੀ ਦੇ ਵਿੱਚ, ਅਸੀਂ ਵਧਾਈ ਲੈਣ ਗਏ ਸੀ। ਖੁਸ਼ੀ ਦਾ ਮਾਮਲਾ ਸੀ ਉਹਨਾਂ ਦੇ ਘਰ ਦੇ ਵਿੱਚ, ਤੇ ਆਪਣਾ ਤੇ ਅਸੀਂ ਵਧਾਈ ਲੈਣ ਗਏ ਸੀ, ਤੇ ਇਹ ਸਾਰੇ ਆਪਣਾ ਦੂਸਰੀ ਪਾਰਟੀ ਜਿਹੜੀ, ਇਹ ਸਾਰੇ ਇਕੱਠੇ ਹੋ ਕੇ ਆਏ ਸੀ ਤੇ ਆਪਣਾ ਰੌਲਾ ਪਾਉਣ ਲੱਗ ਗਏ ਤੇ ਰੌਲਾ ਪਾਉਣ ਲੱਗ ਗਏ। ਇਹ ਇਹਨਾਂ ਦੇ ਮੁੰਡਿਆਂ ਨੇ ਆਪਣਾ, ਜੋ ਇਹਨਾਂ ਦੇ ਮੁੰਡੇ ਸੀ ਢੋਲਕੀਆਂ ਵਾਲੇ, ਮਿੰਟੂ ਤੇ ਆਪਣਾ ਮਿੰਟੂ ਔਰ ਸ਼ਿੰਦੀ, ਇਹ ਸਾਰੇ ਆਪਣਾ ਮੇ- ਮਿੰਟੂ ਤੇ ਮਿੰਟੂ ਡਾਂਗ ਲਿਆਇਆ ਕੱਢ ਕੇ, ਕਾਪ ਕਾਪਾ ਲਿਆਇਆ ਕੱਢ ਕੇ ਤੇ ਆਪਣਾ ਮਾਰਿਆ ਆ ਆਪਣਾ ਸਾਨੂੰ, ਤੇ ਸਾਡੇ ਮੇਰੇ ਢੋਲਕੀ ਵਾਲੇ ਦੇ ਗਲ ਪੈ ਗਏ। ਮੁੰਡਾ ਢੋਲਕ ਵਾਲਾ ਸੀ ਜਿਹੜਾ ਮੇਰਾ, ਤੇ ਉਹਦੇ ਗਲ ਪੈ ਗਏ। ਤੇ ਉੱਥੇ ਆਪਣਾ ਵਧਾਈ ਵਾਲੇ ਘਰੇ ਸੀਸੀਟੀਵੀ ਸੀ, ਕੈਮਰੇ ਲੱਗੇ ਹੋਏ ਨੇ ਸਾਰੇ। ਤੇ ਆਪਣਾ ਇਹ ਸਾਰੇ ਆਪਣਾ ਲੈ ਆਏ ਡਾਂਗਾ, ਸੋਟੇ ਦਾ ਹਥਿਆਰ ਲੈ ਆਏ ਇਹ। ਤੇ ਆਪਣਾ ਤੇ ਅਸੀਂ ਵਧਾਈ ਵਾਲੇ ਘਰ ਗਏ ਸੀ, ਤੇ ਆਹ ਗੱਲ ਤੇ ਆਹ ਬਾਤ ਹੈ।
ਮੈਂ ਪ੍ਰਸ਼ਾਸਨ ਅੱਗੇ ਇਹ ਮੰਗ ਕਰ ਰਹੀ ਹਾਂ ਵੀ ਜੋ ਆਪਣਾ ਬੋਵੀ ਮਹੰਤ, ਕ੍ਰਿਸ਼ਨਾ ਮਹੰਤ, ਇਹ ਸਾਰੀ ਪਾਰਟੀ ਗੋ ਆਪਣਾ ਗੋਲਡੀ ਮਹੰਤ ਇਕੱਠੇ ਹੋ ਕੇ ਆਏ ਨੇ, ਜੋ ਮੇਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਠੀਕ ਹੈ, ਵਧਾਈ ਵਾਲਿਆਂ ਨੂੰ ਵੀ ਪਤਾ ਆ, ਉਹਨਾਂ ਦੇ ਕੈਮਰੇ ਲੱਗੇ ਹੋਏ ਆ ਸਾਰੇ।
ਕੰਮ ਕਰਦਾ ਢੋਲਕ ਦਾ, ਤੇ ਇਹਨਾਂ ਨੇ ਅਣਪਛਾਤਿਆਂ ਨੇ ਸਾਰਿਆਂ ਨੇ ਆ ਕੇ ਮੇਰੇ ਗਲ ਪੈ ਗਏ ਨੇ। ਇਹਨਾਂ ਨੇ ਕਾਪੇ ਮਾਰੇ ਨੇ ਮੇਰੇ ਸਾਰੇ। ਵਧਾਈ ਲੈਣ ਗਏ, ਸਾਨੂੰ ਜਜਮਾਨਾਂ ਨੇ ਫੋਨ ਕੀਤਾ, ਕਹਿੰਦੇ ਬਾਬਾ ਜੀ ਦੀ ਵਧਾਈ ਲੈ ਜਾਓ ਆ ਕੇ, ਤੇ ਅਸੀਂ ਵਧਾਈ ਲੈਣ ਗਏ, ਸਾਰੇ ਪਾਰਟੀ ਇਕੱਠੀ ਹੋ ਕੇ ਸਾਡੇ ਗਲ ਪੈ ਗਏ ਉੱਥੇ। ਨਾਲੇ ਉਹਨਾਂ ਦਾ ਸਮਾਨ ਤੋੜਿਆ, ਨਾਲੇ ਸਾਡਾ ਨੁਕਸਾਨ ਕੀਤਾ ਉਹਨਾਂ ਨੇ। ਅਸੀਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਹਾਂ, ਜੋ ਸੱਚ ਦਾ ਸੱਚ, ਉਹ ਪੂਰਾ ਸੱਚ ਕਰਨਾ।